ਹਾਂਜੀ, ਸਤਿ ਸ਼੍ਰੀ ਅਕਾਲ ਜੀ। Pala Dairy Farm ਤੇ ਬਹੁਤ ਬਹੁਤ welcome ਹੈ ਜੀ। ਅੱਜ ਦੀ ਵਿਜ਼ਿਟ ਹੈਗੀ ਆ ਪਿੰਡ ਭੰਗਾਲੀ, ਜ਼ਿਲ੍ਹਾ ਅੰਮ੍ਰਿਤਸਰ ਤੇ ਤਹਿਸੀਲ ਮਜੀਠਾ। ਅੱਜ ਦੀ ਵੀਡੀਓ ਦੇ ਵਿੱਚ 6-7 ਪਸ਼ੂ ਵਿਖਾਲਾਂਗੇ, ਜੋ ਵਿੱਚ ਗੱਬਣਾ, ਤੋਕੜਾਂ ਗੱਬਣਾ, ਝੋਟੀਆਂ ਵੀ ਤੇ ਗਾਵਾਂ ਵੀ ਤੇ ਨਾਲ ਸੱਜਰਾ ਮੱਝਾਂ ਵੀ, ਹਰ ਪ੍ਰਕਾਰ ਦਾ ਪਸ਼ੂ ਹੈਗਾ ਅੱਜ ਦੀ ਵੀਡੀਓ ਦੇ ਵਿੱਚ। ਬਾਕੀ ਪੁੱਛਦੇ ਹਾਂ ਡਿਟੇਲ ਵੀਰ ਜੀ ਨਾਲ ਕਰਦੇ ਹਾਂ ਗੱਲਬਾਤ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਕੀ ਹਾਲ ਜੋ?
ਠੀਕ ਠਾਕ, ਵਧੀਆ।
ਚਲੋ ਵਧੀਆ ਚਾਹੀਦਾ।
ਹੋਰ ਸੁਣਾਓ?
ਵਧੀਆ ਵਧੀਆ। ਬੜੀ ਸੀਲ ਠੰਡੀ ਕੱਟੀ ਹੈ।
ਇਹ ਦੋਂਦੀ ਕੱਟੀ ਆ ਉਧਰ ਦੀ, ਹਰਿਆਣੇ ਦੀ।
ਉਧਰ ਦੀ ਹਰਿਆਣੇ ਦੀ।
ਹੋਰ ਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਬਾਕੀ Pala Dairy Farm ਵੇਖਣ ਵਾਲੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ। ਸਾਰੇ ਵੀਰਾਂ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਬਾਕੀ ਚਲੋ ਬੜਾ ਵੀਰਾਂ ਪੰਜਾਂ ਭਰਾਵਾਂ ਦਾ ਸੰਯੋਗ ਆ।
ਹਾਂਜੀ ਹਾਂਜੀ।
ਪਹਿਲਾਂ ਤੇ ਆਪਣਾ ਚੈਨਲ ਚਲਾਇਆ, ਉਹ 'ਚ ਬੜਾ ਸੰਯੋਗ ਮਿਲਿਆ।
ਬਹੁਤ ਸੰਯੋਗ ਮਿਲਿਆ ਵੀਰਾਂ ਦਾ।
ਉਹ ਤੇ ਮਤਲਬ ਕਿ ਜਿਹੜਾ ਅਹਿਸਾਨ ਆ ਲੋਕਾਂ ਦਾ, ਵੀਰਾਂ ਭਰਾਵਾਂ ਦਾ ਭੁੱਲ ਨਹੀਂ ਸਕਦੇ ਕਿਤੇ।
ਨਹੀਂ ਭੁੱਲਿਆ ਜਾਂਦਾ।
ਉਦੋਂ ਬਾਅਦ ਆਪਾਂ ਹਰਿਆਣੇ ਦਾ ਕੰਮ ਚਾਲੂ ਕਰਤਾ।
ਹਾਂਜੀ।
ਤੇ ਉਹਦੇ ਵਿੱਚ ਵੀ ਐਡਾ ਜ਼ਿਆਦਾ ਸੰਯੋਗ ਮਿਲਿਆ ਵੀ ਕਿਸੇ ਨੂੰ ਦੱਸਣ ਯੋਗ ਹੀ ਨਹੀਂ ਕੋਈ ਗੱਲ।
ਠੀਕ ਆ।
ਬਾਕੀ ਚਲੋ ਬੜੀ ਮਿਹਰ ਹੈ ਸਤਿਗੁਰ ਦੀ, ਉਹਦਾ ਵੀ ਓਟ ਆਸਰਾ ਵਾ ਵੀਰਾਂ ਭਰਾਵਾਂ ਦਾ ਸੰਯੋਗ ਆ।
ਹਾਂਜੀ। ਚਲੋ ਹਰ ਇੱਕ ਦੇ ਮਿਹਰ ਬਣਾ ਕੇ ਰੱਖੇ ਮਹਾਰਾਜ।
ਹਰ ਇੱਕ ਦੇ ਰੱਖੇ ਬਣਾ ਕੇ।
ਹਾਂਜੀ।
ਤੇ ਬਾਕੀ ਚਲੋ ਆਪਣੇ ਨਾਲ ਤਾਂ ਕੋਸ਼ਿਸ਼ ਕਰੀਦੀ ਵੀ ਜੋ ਕੁਝ ਹੋਵੇ ਉਹ ਦੱਸੀਦਾ ਵਾ।
ਹਾਂਜੀ ਹਾਂਜੀ।
ਬਾਕੀ ਉਦਾਂ ਤੇ ਕਿਸੇ ਗੱਲ ਦਾ ਝੂਠ ਨਹੀਂ ਨਿਕਲਦਾ, ਡੰਗਰ ਕਿਸੇ ਵੇਲੇ ਉੱਪਰ ਥਾਂ ਜਾ ਕੇ ਨਾ ਕਿਲੋ ਅੱਧਾ ਦੁੱਧ ਦਾ ਫਰਕ ਜ਼ਰੂਰ ਪਾ ਜਾਂਦਾ ਕਿਸੇ ਵੇਲੇ।
ਹਾਂਜੀ।
ਕਿਸੇ ਵੇਲੇ ਪਾ ਵੀ ਜਾਂਦਾ, ਕਿਸੇ ਵੇਲੇ ਨਹੀਂ ਪਾਉਂਦਾ।
ਠੀਕ ਆ, ਠੀਕ ਆ। ਹਾਂਜੀ ਹਾਂਜੀ।
ਚਲੋ ਇੰਨੀ ਗੱਲ ਹੋ ਸਕਦੀ ਆ।
ਠੀਕ ਆ।
ਤੇ ਬਾਕੀ ਉਦਾਂ ਨਹੀਂ ਕੋਈ ਗੱਲਬਾਤ ਵੀ ਜੇ ਪਿਛਾਂਹ ਮਾਰਤੀ ਕਿਸੇ ਨੂੰ ਘੱਲਤੀ ਆ, ਕਿਸੇ ਨੂੰ ਥਣ ਘੱਟ ਵੱਧ ਆ, ਕਿਸੇ ਨੂੰ ਚਾਰ ਥਣੀ ਕਹਿ ਕੇ ਤਿੰਨ ਥਣੀ ਘੱਲਤੀ ਆ, ਜਾਂ ਕਿਸੇ ਕੋਲ ਸਾਈ ਪਵਾ ਲਈ ਆ, ਉਹਨੂੰ ਮਹੀਂ ਨਹੀਂ ਘੱਲੀ, ਜਾਂ ਉਹਦੀ ਸਾਈ ਮਾਰ ਲਈ ਆ, ਇਹੋ ਜਿਹਾ ਕੰਮ ਨਾ ਕੀਤਾ ਤੇ ਨਾ ਹੋਇਆ ਤੇ ਨਾ ਕਰਾਂਗੇ।
ਹਾਂਜੀ। ਠੀਕ ਆ। ਹਾਂਜੀ। ਹਾਂਜੀ। ਹਾਂ ਹਾਂਜੀ।
ਤੇ ਬਾਕੀ ਦੁੱਧ ਵੀ ਜਿੰਨਾ ਦੱਸਾਂਗੇ ਓਨਾ ਹੀ ਹੋਊਗਾ।
ਠੀਕ ਹੈ ਜੀ।
ਕਿਤੇ ਨਵਾਲਣ ਧਵਾਲਣ ਨਾ ਹਵਾ ਹਵਾ ਚਲੋ ਕਿਲੋ ਅੱਧਾ ਕਿਲੋ ਦਾ, ਉਹ ਵੀ 2-4 ਕਿਲੋ ਦਾ ਨਹੀਂ।
ਹਾਂਜੀ।
ਇਹ ਨਹੀਂ ਵੀ ਜੇ 10 ਦੱਸਦੀ ਤੇ 6 ਨਿਕਲੇ, 8 ਨਿਕਲੇ।
ਠੀਕ ਹੈ, ਠੀਕ। ਹਾਂਜੀ।
ਹੋ ਸਕਦਾ ਚਲੋ ਕਿਸੇ ਵੇਲੇ ਸੱਤ ਅੱਧਾ ਕਿਲੋ ਘੱਟ ਨਿਕਲ ਆਵੇ, ਕਿਸੇ ਵੇਲੇ ਵੱਧ ਵੀ ਨਿਕਲ ਆਉਂਦਾ, ਜੇ ਸਾਡੇ ਘਰ ਕੋਈ ਚੋਵੇ ਤੇ।
ਹਾਂਜੀ ਹਾਂਜੀ। ਹਾਂਜੀ।
ਤੇ ਬਾਕੀ ਚਲੋ ਪਿੰਡ ਆਪਣਾ ਭੰਗਾਲੀ ਆ।
ਆਹ ਮਾਲ ਤੇ ਮਾਲ ਤੇ ਫਿਰ ਕੱਲ ਵੀਡੀਓ ਪਾਇਆ ਸੀ ਤੇ ਵੇਖ ਗਿਆ ਸਾਰਾ ਹੀ।
ਮਾਲ ਦੇ ਹਾਂਜੀ ਬੜੀ ਕਿਰਪਾ ਹੋ ਗਈ ਮਾਲਕ ਦੀ, ਆ ਵੇਖ ਲਓ ਵੀ ਚਲੋ ਵੇਖ ਗਿਆ ਸਾਰਾ ਹੀ ਆ, ਮਾਰ ਦਿਓ ਕੈਮਰਾ ਮੈਂ ਤੁਸੀਂ।
ਹਾਂਜੀ। ਮਾਲ ਤੇ ਵੇਖ ਗਿਆ ਤਕਰੀਬਨ। ਹਾਂਜੀ ਹਾਂਜੀ।
ਤਾਂ ਚਲੋ ਮਾਲ ਦਾ ਆਪਣਾ ਦੋ ਤਿੰਨ ਮਹੀਆਂ ਘਰ ਵੀ ਲਈਆਂ ਵਾ।
ਠੀਕ ਆ।
ਤੇ ਅੱਜ ਆਪਣੀ ਝੋਟੀ ਘਰ ਦੀ ਇੱਕ ਹਰਿਆਣੇ ਦੀ ਆ, ਉਧਰੋਂ ਲਿਆਂਦੀ, ਦੋਂਦੀ ਕੱਟੀ ਸੂਈ, ਹੁਣ ਤੋਕੜ ਗੱਭਣ ਆ, ਆਪਣੇ ਘਰ ਦੀ ਤੋਕੜ ਗੱਭਣ ਆ।
ਅੱਛਾ। ਉਧਰੋਂ ਲਿਆਂਦੀ ਸੀ। ਅੱਛਾ। ਠੀਕ ਆ।
ਤੇ ਘਰੇ ਸੂਆ ਚੋਇਆ ਪਹਿਲੋਂ ਉਹਦਾ, ਪਹਿਲਾਂ ਹੀ ਸੂਆ ਹਰਕਾਂ, ਦੂਜੇ ਗਾਂਹ ਸੂਣੀ ਉਹ ਵੀ ਵਿੱਚ ਪਾਉਣੀ ਇੱਕ।
ਠੀਕ ਆ। ਠੀਕ ਆ। ਅੱਜ ਉਹ ਵੀ ਵਿਖਾਉਣੀ ਆ ਤੋਕੜ ਗੱਬਣ ਹਰਿਆਣੇ ਦੀ।
ਤੇ ਇੱਕ ਝੋਟੀ ਹਰਿਆਣੇ ਦੀ ਆਪਣੇ ਕੋਲ, ਆਹ ਵੇਖੋ ਦੋਂਦੀ ਕੱਟੀ ਆ ਤੇ ਸੀਲ ਠੰਡੀ, ਕੱਦ ਕਾਠ ਵੇਖੋ ਕਿੱਡਾ ਵਾ।
ਠੀਕ ਆ। ਠੀਕ ਆ ਜੀ। ਹਾਂਜੀ ਹਾਂਜੀ।
ਬਾਕੀ ਇਹ ਨਹੀਂ ਵੀ ਸਾਰੇ ਵੀਰ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਮੇਰੇ ਤੋਂ।
ਸਤਿ ਸ਼੍ਰੀ ਅਕਾਲ ਜੀ। ਹਾਂਜੀ।
ਬਾਕੀ ਇਹ ਨਹੀਂ ਵੀ ਸ਼ੋਸ਼ੇਬਾਜ਼ੀ ਨਹੀਂ ਆ, ਜਿਹੜੀ ਮਹੀਂ ਉਧਰ ਦੀ ਹੋਊਗੀ ਨਾ ਉਹਨੂੰ ਉਧਰ ਦੀ ਕਵਾਂਗੇ।
ਹਾਂਜੀ। ਠੀਕ ਆ।
ਕਈ ਮੇਰੇ ਵੀਰ ਭਰਾ ਨਾ ਕਮੈਂਟਾਂ 'ਚ ਕਹਿ ਦਿੰਦੇ ਆ, ਉਹਨਾਂ ਵੀਰਾਂ ਨੂੰ ਪੁੱਛਣਾ ਚਾਹੁੰਦਾ ਵਾਂ ਵੀ ਜੇ ਤੁਹਾਨੂੰ ਕਿਸੇ ਗੱਲ ਦਾ ਨਹੀਂ ਗਿਆਨ ਤਾਂ ਸਾਨੂੰ ਆਣ ਕੇ ਮਿਲੋ, ਤੁਹਾਨੂੰ ਉਹਦਾ ਚਾਨਣਾ ਪਾਈਏ, ਤੁਹਾਨੂੰ ਉਹਦਾ ਪ੍ਰੂਫ ਦਈਏ ਕਿ ਘਰੇ ਬੈਠੇ ਨਾ ਐਵੇਂ ਕਮੈਂਟ ਕਿਸੇ ਨੂੰ ਕਰ ਦਿਆ ਕਰੋ ਵੀ ਇਹ ਜੈਂਤੀਪੁਰ ਲਾਗੋਂ ਆ ਜੀ, ਫਲਾਣੇ ਜੀ, ਪਿੰਡ ਵਾਲਾ ਜੈਂਤੀਪੁਰ ਲੱਗ ਗਿਆ, ਮੈਂ ਹਰਿਆਣੇ ਦੀ ਹਰਿਆਣੇ ਦੀ ਕਵਾਂਗੇ।
ਹਾਂਜੀ। ਠੀਕ ਹੈ, ਠੀਕ ਹੈ। ਠੀਕ ਹੈ ਜੀ। ਆ ਠੀਕ ਹੈ ਜੀ।
ਜਿਹੜਾ ਸੱਚ ਆ ਉਹ ਸਾਹਮਣੇ ਲਿਆਉਣਾ ਕਿ ਨਹੀਂ?
ਸੱਚ ਜਿਹੜਾ ਉਹ ਸਾਹਮਣੇ ਆਊਗਾ, ਝੂਠ ਨਹੀਂ ਦਿਖੂਗਾ।
ਹਾਂਜੀ ਹਾਂਜੀ, ਠੀਕ ਹੈ ਜੀ।
ਸੱਚ ਜਿਹੜਾ ਵਾ ਨਾ ਉਹ ਸਾਹਮਣੇ ਆਊਗਾ, ਸੱਚੀ ਗੱਲ ਕਰਦੇ ਰਵਾਂਗੇ।
ਹਾਂਜੀ ਹਾਂਜੀ, ਠੀਕ ਹੈ ਜੀ।
ਤੇ ਬਾਕੀ ਉਹਦੇ ਕਮੈਂਟ ਕਰਨ ਵਾਲੇ ਵੀਰ ਨੂੰ ਮੇਰੀ ਬੇਨਤੀ ਆ ਕਿ ਤੇਰੇ ਕਮੈਂਟ ਦਾ ਸਾਨੂੰ ਕੋਈ ਫਰਕ ਨਹੀਂ ਪੈਣਾ।
ਹਾਂਜੀ ਹਾਂਜੀ ਹਾਂਜੀ,
ਤੇ ਉਹਦੇ ਤੇਰੇ ਭਾ ਦਾ
ਇੱਕ ਨਾ 10 ਕਰਦੇ, ਤੇਰੇ ਕਮੈਂਟ ਕਮੂੰਟ ਜਿਹੜੇ ਉਹ ਸਾਨੂੰ ਕੁਛ ਨਹੀਂ ਆਂਦੇ, ਨਾ ਤੇਰੇ ਕਮੈਂਟ ਸਾਨੂੰ ਕੋਈ ਕਰਨਾ ਵਾ। ਜਿੰਨਾ ਭੈਣਾਂ ਭਰਾ ਵੀਰਾਂ ਨੇ ਮਾਲ ਲੈਣਾ ਵਾ ਜਾਂ ਦੇਣਾ ਵਾ, ਉਹਨਾਂ ਦਾ ਸਾਨੂੰ ਪਿਆਰ ਸੰਜੋਗ ਚਾਹੀਦਾ, ਉਹਨਾਂ ਨਾਲ ਮਿਲ ਰਿਹਾ ਵਾ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ।
ਠੀਕ ਹੈ, ਠੀਕ ਹੈ, ਠੀਕ ਹੈ। ਹਾਂਜੀ ਹਾਂਜੀ
ਸਾਰੇ ਵੀਰ ਭੈਣ ਭਰਾ ਨੂੰ ਸਤਿ ਸ਼੍ਰੀ ਅਕਾਲ।
ਹਾਂਜੀ,
ਤੇ ਜੇ ਹਰਿਆਣੇ ਦੀ ਝੋਟੀ ਆ, ਉਹ ਹਰਿਆਣੇ ਦੀ ਇੱਧਰ ਦੀ ਉੱਧਰ ਦੀ ਕਵਾਂਗੇ, ਇਹ ਨਹੀਂ ਗੱਲ ਆਊਗੀ, ਇਹ ਨਹੀਂ ਗੰਦ ਨਹੀਂ ਬੀਜਣਾ, ਜੋ ਹੋਊਗਾ ਉਹ ਦੱਸਾਂਗੇ, ਉਹ ਦੱਸਾਂਗੇ।
ਠੀਕ ਹੈ ਜੀ, ਠੀਕ ਹੈ, ਉਹ ਦੱਸਾਂਗੇ। ਠੀਕ ਹੈ ਜੀ,
ਆਹ ਵੇਖ ਲਓ ਦੋਂਦੀ ਕੱਟੀ ਆ, ਭਾਵੇਂ ਇਦਾਂ ਹੀ ਥੱਲੇ ਬਹਿ ਜਾਓ ਇਹਦੇ।
ਠੀਕ ਹੈ ਜੀ।
ਆਹ ਵੇਖੋ ਆਹ ਵਾ ਇਹਦੇ ਕੋਈ ਆਪਾਂ ਵੇਖੋ ਮੂੰਹ ਅੱਗੋਂ ਪੂਛ ਚੱਕੀ ਕੱਟੀ ਨੇ, ਦੋਂਦੀ ਆ ਕੱਟੀ, 10 ਕਿਲੋ ਬੋਲਾ।
ਆਹ ਚੀਜ਼ਾਂ ਹੁੰਦੀਆਂ ਹਰਿਆਣਾ, ਆਹ ਚੀਜ਼ਾਂ, ਵਾਹ ਜੀ ਵਾਹ। ਹਾਂ, ਆਹ ਸੀਲੀਆਂ ਗੱਡੀ 'ਚ।
ਕੱਲ 8-10 ਝੋਟੀਆਂ ਨੇ, ਸਾਰੀਆਂ ਵੇਖੀਆਂ, ਸਾਰੀਆਂ 8-10 ਝੋਟੀਆਂ ਸੀ ਕੱਲ, ਸਾਰੀਆਂ ਵੇਖੀਆਂ,
ਹਾਂਜੀ, ਆ ਕੱਲ ਜਿਹੜੀਆਂ ਵੀਡੀਓ 'ਚ ਪਾਈਆਂ।
ਸਾਰੀਆਂ ਵੇਖੀਆਂ ਜੀ।
ਹਾਂਜੀ ਹਾਂਜੀ
ਤੇ ਜੇ ਆਪਾਂ ਕੁਫਰ ਤੋਂ ਜਮਾਂ ਲੂਣ ਹੀ ਗੁੰਨੀ ਜਾਵਾਂਗੇ ਤੇ ਝੂਠ ਦਾ ਪੈਰ ਨਹੀਂ ਤੇ ਝੂਠ ਜਿਹੜਾ ਸੁਲਝ ਹੁੰਦਾ, ਝੂਠ ਖਤਮ ਹੋ ਜਾਂਦਾ ਵਾ।
ਹਾਂਜੀ ਹਾਂਜੀ, ਨਹੀਂ ਮੁੱਲ ਹੀ ਸੱਚਾਈ ਦਾ ਜੋ। ਹਾਂਜੀ
ਬਾਕੀ ਚਲੋ ਗਾੜੀ ਜਿੰਨਾ ਮਾਲ ਲੈਣਾ ਦੇਣਾ ਉਹਨਾਂ ਦੱਸਣਾ ਕਿ ਅਸੀਂ ਆਪਣੇ ਮੂੰਹ ਕੀ ਦੱਸਣਾ
ਬਸ ਸਾਡੀ ਗੱਲ ਕਰਨਾ ਜੀ।
ਹਾਂਜੀ ਹਾਂਜੀ ਹਾਂਜੀ
ਬਾਕੀ ਇਹ ਅਸੀਂ ਵੀ ਵਾਅਦਾ ਕਹਿੰਦੇ ਆ ਵੀ ਹਰਿਆਣੇ ਦੀ ਨੂੰ ਹਰਿਆਣੇ ਦੀ ਕਵਾਂਗੇ, ਜਿਹੜੀ ਇੱਧਰ ਦੀ ਉਹਨੂੰ ਇੱਧਰ ਦੀ ਕਵਾਂਗੇ, ਮਿਲਣਗੀਆਂ ਇੱਧਰ ਦੀਆਂ ਵੀ ਤੇ ਮਿਲਣਗੀਆਂ ਉੱਧਰ ਦੀਆਂ ਵੀ,
ਹਾਂਜੀ,
ਦੋਵਾਂ ਪਾਸੇ। ਆਹ ਵੇਖ ਕੱਟੀ ਹੁਣ ਦੋਂਦੀ ਆ, ਭਾਵੇਂ ਇਦਾਂ ਥੱਲੇ ਬਹਿ ਜਾਵੇ।
ਦੋਵਾਂ ਪਾਸੇ ਮਿਲਣਗੀਆਂ।
ਠੀਕ ਹੈ, ਠੀਕ ਹੈ,
ਆਹ ਵੇ, ਆਹ ਵੇ ਦੋਂਦੀ ਆ, ਵੇਖ ਚੀਜ਼
ਠੀਕ ਹੈ ਜੀ।
ਆਹ ਵੇਖੋ ਠੰਡੀ ਝੋਟੀ ਝੋਟੀ ਦੋ, ਚੱਲ ਚੱਲ ਛੱਡ ਬਣਾ ਗੋਲ ਕਰ
ਕਰ ਲੈ। ਆਹ ਵੇ ਦੋਂਦੀ ਕੱਟੀ ਆ, ਪਿਓਰ ਦੋਂਦੀ।
ਹਰਿਆਣੇ ਦੀ ਗੱਡੀ
ਤੇ 10 ਕਿਲੋ ਇਹਦੇ ਕੋਲ ਕੋਈ ਬੋਲਾ ਲਾ ਲੇ ਤੇ ਕੋਈ ਦੁੱਧ ਲਾ ਲੇ ਭਾਵੇਂ।
ਹੈ ਨੂੰ ਕਰ ਲਓ ਮਾੜੀ ਜਿਹੀ ਨਾ, ਆਵਾਜ਼ ਹੀ ਵਿੱਚ ਆਉਂਦੀ ਆ। ਹੈ ਨੂੰ ਕਰ ਲਓ,
ਤੇ ਬੱਚੇ ਥੋੜੀ ਜਾਂਦੀ ਆ ਲੰਮੀ ਦੌੜ ਤੇ ਨਹੀਂ ਕੋਈ।
ਕੋਈ ਨਹੀਂ, ਹੈ ਨੂੰ ਕਰ ਲਓ ਮਾੜੀ ਜਿਹੀ।
ਪਿਓਰ ਇੱਕ ਰੰਗ ਕਾਲੀ ਆ, ਜਿਹਨੂੰ ਕਹਿੰਦੇ ਸਿੰਗਲ ਹੱਡੀ।
ਠੀਕ ਹੈ ਜੀ, ਐ ਪਿਓਰ ਮੋੜਾ।
ਆਹ ਵੇਖ ਲਓ ਪੂਛ ਪਾਛ ਕੋਈ ਇੱਕ ਚਿੱਟਾ ਵਾਲ, ਚੱਡਾ ਵੀ ਬਿੰਦੀਆਂ ਵਾਲਾ ਜੀ। ਬਾਕੀ ਜਿਹੜੇ ਬੰਦੇ ਨੂੰ ਮਹੀਂ ਦੀ ਸਾਰ ਆ ਨਾ, ਉਹ ਨਹੀਂ ਪਿੱਛੇ ਹਟਦਾ ਲੈਣਾ।
ਹਾਂਜੀ ਹਾਂਜੀ,
ਹਾਂ, ਅਬ ਇਹ ਨਹੀਂ ਵੀ ਨਿੱਕੀ ਜੀ ਆ ਕੋਈ ਇੱਥੇ ਆਵੇ ਤੇ ਨਿੱਕੀ ਜਾਪੇ, ਵੱਡੇ ਕੱਦ ਕਰਦੀ ਆ ਫੁੱਲ
ਠੀਕ ਹੈ, ਠੀਕ ਹੈ, ਠੀਕ ਹੈ। ਮਗਰ ਬੱਚਾ ਕੀ ਆ ਗਿਆ ਜੋ?
ਪੂਰਾ ਮਗਰ ਵੀਰੇ ਦੇ ਕਟਾ ਵਾ। ਦੁੱਧ ਤੇ 10 ਕਿਲੋ ਮਿਣ ਕੇ ਦੇਵਾਂਗੇ ਲੀਟਰ ਨਾ, ਦੁੱਧ ਝੋਟੀ 13-14 ਕਿਲੋ ਕਰੂਗੀ।
ਕਟਾ ਆ ਗਿਆ। ਠੀਕ ਹੈ ਜੀ,
ਦੇਖੋ ਡਰ ਗਈ ਆ। ਓਏ ਝੋਟੀ ਖੋਲਣਾ ਕੱਲ ਵੀ ਬੜਾ
ਇਹ ਝੋਟੀ ਖੋਲ ਗਾਲੀ।
ਆਹੋ ਹੀ ਬੱਚਾ ਇਹਦਾ, ਤੇ ਪਿਓਰ ਇੱਕ ਰੰਗ ਕਾਲੀ ਆ,
ਆਹੋ ਹੀ ਬੱਚਾ ਆ ਗਿਆ ਲੋਹਾ ਮਗਰ। ਠੀਕ ਹੈ,
ਦੋਂਦੀ ਆ ਜੇ। ਆ ਦੰਦ ਵੀ ਵਿਖਾ ਹੀ ਦਿੰਦੇ ਆ ਜੋ ਲੇਵਾ ਵੇਲਾ ਕਿਦਾਂ ਫੁੱਟ ਵਾਲਾ ਜੇ ਪਸਮਾਨ ਨਹੀਂ ਲੱਗਾ ਥਣ ਪਸਮਾ ਲਾ ਕੇ ਵਿਖਾਲਦੇ ਆ, ਇਹ ਨਹੀਂ ਵੀ ਡੱਕ ਕੇ ਬਣਾਉਣ ਡੇ ਆ, ਪਸਮਾ ਨਹੀਂ ਡੰਗਰ ਵੀਡੀਓ ਪਾਊਗਾ।
ਠੀਕ ਹੈ ਜੀ।
ਆਹ ਵੇ ਦੋਂਦੀ ਕੱਟੀ ਆ, ਸੀਲ ਠੰਡੀ। ਇਧਰ ਅਜੇ ਹੈ ਹੀ ਦੋਂਦੀ ਹੈ।
ਆਹ ਵੇਖੋ ਹੈ ਹੀ ਹੁੰਦੀ ਹੈ।
ਹਾਂਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ।
ਹਾਂ ਦੋਂਦੀ ਕੱਟੀ ਵੱਡੀ, ਕੱਦ ਕਾਠ ਵੀ ਚੰਗਾ ਵਾ।
ਨਸਲ ਬੜੀ ਫਿਰ, ਖੁੱਡਾ ਖੁੱਡਾ ਬੜਾ ਟਿਕਾਣੇ ਲੱਗਾ।
ਹਾਂਜੀ ਹਾਂਜੀ।
ਚੱਲ ਗਾ ਕਰਮਲ, ਚੱਲ ਗਾ। ਇਹ ਪਿਓਰ ਇੱਕ ਰੰਗ ਕਾਲੀ, ਇਹਦਾ ਕਿਤੇ ਰੰਗ ਥੋੜੀ ਲਾਇਆ ਇਹਨੂੰ ਜੋ ਕੁਦਰਤ ਵੱਲੋਂ। ਜਾਤ ਨਸਲ ਵਾਲੀ ਆ ਕੱਟੀ।
ਦੱਸੋ ਰੇਟ।
ਮੁੱਲ ਕੱਟੀ ਆ ਜਿੰਨਾ ਮਰਜ਼ੀ ਕਰੀਏ ਵੇਚ ਜਾਣੀ ਆ।
ਹਾਂਜੀ।
ਚਲੋ ਬਾਜ਼ਾਰ ਵੀ ਚੰਗਾ, ਕੱਟੀ ਆਪ ਵੀ ਬੜੀ ਚੰਗੀ ਆ।
ਹਾਂਜੀ।
ਇਹਦਾ ਮੁੱਲ ਹੁਣ ਜਿੰਨਾ ਮਰਜ਼ੀ ਕਰੀਏ, ਇਹ ਝੋਟੀ 1.25 ਲੱਖ ਦੀ ਦੇਣੀ ਆ, ਇੱਕ ਪੰਜੀ ਦੇ।
1.25 ਲੱਖ ਦੀ, ਇੱਕ ਪੰਜੀ ਦੀ।
ਇਹ ਨਾ ਸਵਾ ਦੀ, ਨਾ 20 ਦੀ, ਨਾ 15 ਦੀ ਦੇਣੀ ਆ, ਇੱਕ 12 ਦੀ ਹਾਂ ਨਾ ਦੇਣੀ ਆ।
ਹਾਂਜੀ। ਠੀਕ ਆ। ਇੱਕ 12 ਦੀ।
ਇੱਕ 12 ਦੀ ਕੱਟੀ ਹਾਂ ਨਾ ਦੇ ਦਾਂਗੇ।
ਠੀਕ ਆ।
ਤੇ ਦੁੱਧ ਕੋ ਭਾਵੇਂ ਚਾਰ ਡੰਗ ਚੋਵੇ, ਠੱਲੀ ਕਰੇ,
10 ਕਿਲੋ ਆ, ਟਾਈਮੋ ਟਾਈਮ ਵਧੂਗਾ, ਘਟੂ ਨਹੀਂ।
ਠੀਕ ਆ ਜੀ।
ਭਾਵੇਂ 10 ਡੰਗ ਚੋਵੇ।
ਠੀਕ ਹੈ ਜੀ।
ਆ ਖੋਲ ਜਿੰਦਾ ਖੋਲੀ।
ਆਹ ਝੋਟੀ ਪਿਓਰ ਹਰਿਆਣੇ ਦੀ ਦੋਂਦੀ ਸਾਡੇ ਘਰ ਦੀ ਆ।
ਇਹ ਝੋਟੀ ਜਿਹੜੀ ਹੈ ਨਾ, ਆਪਾਂ ਝੂਠ ਨਹੀਂ ਮਾਰਨਾ, ਨਾ ਕੋਈ ਲੋੜ ਹੈ ਮਾਰਨ ਦੀ।
ਹੜ
ਇਹਦੀ ਮਾਂ ਜਿਹੜੀ ਹੈ ਨਾ ਹਰਿਆਣਿਓਂ ਆਈ ਸੀ।
ਠੀਕ ਆ ਜੀ।
ਇਹਦੀ ਮਾਂ ਜਿਹੜੀ ਹਰਿਆਣਿਓਂ ਆਈ ਸੀ।
ਹਾਂ,
ਆਪਾਂ ਇਹ ਨਹੀਂ, ਇਹਦੀ ਮਾਂ ਦਾ ਲਿਆ ਲਓ 18 ਕਿਲੋ ਦੁੱਧ ਆ, ਥਣ ਤਿੰਨ ਆ, ਰਹੀ ਆ,
ਠੀਕ ਆ।
ਰਹੀ ਆ। ਨਿਹੰਗ ਸਿੰਘ ਆ ਸਾਡਾ ਵੀਰ ਭੈਣ ਭਰਾ ਜੀ ਨੇ ਖੜੀ ਇਥੋਂ, ਐ ਵੇਲੇ ਰਹੀ ਆ ਉਹ।
ਠੀਕ ਆ ਜੀ। ਇਹਦੀ ਕੱਟੀ ਦੀ ਮਾਂ।
ਇਹਦੀ ਮਾਂ ਇਹ ਕੱਟੀ ਮਗਰ ਆਈ ਸੀ।
ਠੀਕ ਆ। ਠੀਕ ਆ।
ਹੁਣ ਇਹ ਕੱਟੀ ਦੂਜੇ ਸੂਈ ਸੂਣੀ ਹੈ, ਦੋਂਦੀ ਸੂਈ ਅੱਗੇ।
ਇਹਦੇ ਕੋਲ ਅਸੀਂ 16 ਕਿਲੋ ਤਾਂ ਆਪਣੇ ਘਰ ਚ ਹੋਇਆ, ਕਿਸੇ ਕੋਲ ਲਈ ਨਹੀਂ। ਇਹ ਨਹੀਂ ਕਹਿਣਾ ਵੀ ਕਿਸੇ ਘਰੋਂ ਚੁੱਕ ਲਿਆ, ਆਪਣੇ ਘਰ ਚ ਹੋਇਆ ਇਹ।
ਆਪਣੇ ਘਰ ਚ ਚੋਇਆ 16 ਕਿਲੋ।
ਆਪਣੇ ਘਰ ਚੋਇਆ ਵਾ, ਸੂਆ ਸਾਰਾ ਹੀ ਚੋਇਆ ਵਾ।
ਹੁਣ ਇਹ
ਠੀਕ ਹੈ ਜੀ।
ਤੇ ਚਾਰ ਕੁ ਪੰਜਾਂ ਜਾਣ ਗਿਆ
4 ਮਹੀਨੇ ਪੂਰੇ ਹੋ ਗਏ, ਪੰਜਵਾਂ ਇਹਨੂੰ ਲੱਗਾ ਵਾ।
ਠੀਕ ਹੈ ਜੀ।
ਤਰੀਕ ਲਿਖੀ ਇਹਦੀ।
ਚੈੱਕ ਪਾਸ ਆ, ਚੈੱਕ ਕਰਾ ਲੈ, ਕੋਈ ਖਾਲੀ ਨਿਕਲੇ ਆਉਣ ਜਾਣ ਦਾ ਕਿਰਾਇਆ ਸਾਡਾ ਹੋਊਗਾ।
ਬਾਕੀ ਵੱਡੀ ਝੋਟੀ, ਨਿੱਕੀ ਜੀ ਨਹੀਂ,
ਠੀਕ ਹੈ ਜੀ।
ਵੱਡੀ ਝੋਟੀ, ਕੱਦ ਕੱਦ ਵੇਲਾ, ਪਿਓਰ ਝੋਟੀ ਹਰਿਆਣੇ ਦੀ ਆ।
ਵੱਡੀ ਝੋਟੀ ਆ ਤੇ ਹੈਗੀ ਬਿਲਕੁਲ ਉਧਰ ਦੀ, ਇਹ ਨਹੀਂ ਵੀ ਇੱਧਰ ਦੀ ਆ।
ਠੀਕ ਠੀਕ ਆ।
ਕੋਈ ਇਹ ਆਪਣੀ ਮਾਂ ਦੇ ਮਗਰ ਆਈ ਸੀ।
ਨਹੀਂ, ਝੋਟੀ ਦੱਸੀ ਜਾਂਦੀ ਆ ਕਿ।
ਹਾਂ,
ਬਾਕੀ ਜਿਹਨੇ ਆਉਣਾ ਉਹਨੇ ਵੇਖ ਕੇ ਲੈਣੀ ਹੈਗੇ। ਬਾਕੀ ਇਹਦੇ ਕੋਈ ਥਣ 'ਚ ਨੁਕਸ ਹੋਏ, ਕੋਈ ਇਹ ਕੋਈ ਗੱਲਬਾਤ ਉਦਾਂ ਦੀ ਕਰੇ, ਅਸੀਂ ਜ਼ਿੰਮੇਵਾਰ ਹੋਵਾਂਗੇ ਤੇ, ਕਿਉਂ ਘਰ ਦੀ ਝੋਟੀ ਮੁੱਲ ਦੀ ਨਹੀਂ ਹੈ।
ਠੀਕ ਆ ਜੀ। ਠੀਕ।
ਜੇ ਉਧਰ ਦੀ ਨਾ ਹੋਵੇ ਤਾਂ ਵੀ ਅਸੀਂ ਜ਼ਿੰਮੇਵਾਰੀ ਨਹੀਂ।
ਹਾਂਜੀ।
ਹਾਂ ਬਿਲਕੁਲ, ਹਾਂ ਇਹ ਗੱਲ ਦੀ ਵੀ ਜ਼ਿੰਮੇਵਾਰ ਆ।
ਠੀਕ ਠੀਕ ਆ।
ਪਲੀ ਜ਼ਰੂਰ ਇੱਧਰ ਆ, ਪਰ ਕੱਟੀ ਉਧਰੋਂ ਆਈ ਆ।
ਠੀਕ ਠੀਕ ਆ।
ਹਾਂ, ਪਲੀ ਇੱਧਰ ਆ। ਤੇ ਦੇਖੋ ਕਿੰਨੀ ਰਾਜੀ ਆ, ਕੱਦ ਕਿੰਨਾ ਵੱਡਾ ਵਾ।
ਪੂਰੀ ਭਾਰੀ ਝੋਟੀ ਆ ਕੇ ਜਾਤ ਵਾਲੀ ਆ।
ਤੇ 4 ਮਹੀਨੇ ਹੋ ਗਏ ਪੰਜਵਾਂ ਜਾਣ ਡਿਆ, ਚੈੱਕ ਪਾਸ ਆ, ਥਣਾ
ਠੀਕ ਆ।
ਦੁੱਧ ਤੇਰੇ ਕੋਲ 6 ਕਿਲੋ ਆ।
ਥਣਾ ਵੀ ਸਾਫ ਆ।
6 ਕਿਲੋ ਦੁੱਧ ਆ। ਠੀਕ ਹੈ ਜੀ।
ਤੇ ਬਾਕੀ ਹੋ ਸਕਦਾ ਸਾਡੇ ਘਰ ਮਿਲਦੀ ਹੈ ਪਹਾੜੇ ਤੇ, ਦੂਜੇ ਘਰ ਜਾ ਕੇ ਟੀਕਾ ਲਵਾਵੇ।
ਠੀਕ ਆ। ਠੀਕ ਆ।
ਉਹ ਦੂਜੇ ਘਰ ਜਾ ਕੇ ਨੇ 2-4 ਦਿਨ ਟੀਕਾ ਲਵਾਉਣਾ ਵਾ।
ਠੀਕ ਹੈ ਜੀ।
ਆ ਚਲੋ ਲਵਾਲੇ ਨਾਲ ਵਾਲੇ, ਅਸੀਂ ਆਪਣੇ ਘਰੇ ਚੋ ਕੇ ਦੇਵਾਂਗੇ ਭਾਂਡੇ ਦੇ।
ਸਾਡੇ ਘਰ ਮਿਲੂਗੀ ਪਹਾੜੇ ਤੇ, ਦੂਜੇ ਘਰ ਜਾ ਕੇ ਟੀਕਾ ਲਵਾ ਸਕਦੀ ਆ।
ਠੀਕ ਹੈ ਜੀ। ਠੀਕ ਹੈ ਜੀ। ਦੱਸੋ ਰੇਟ।
ਵੇਖ ਚੱਲ ਰੇਟ ਵੀ ਇਹਦਾ ਜਿੰਨਾ ਮਰਜ਼ੀ ਕਰੀਏ, 80,000 ਦੀ ਝੋਟੀ ਦੇ ਦਾਂਗੇ। ਉਹ ਝੋਟੀ 1.5 ਲੱਖ ਦੀ ਅਸੀਂ ਆਪ ਲਿਆਵਾਂਗੇ, ਕਿਸੇ ਦੇ ਕਹਿਣ ਦੀ ਗੱਲ ਵੱਖਰੀ ਆ।
80,000 ਦੀ।
ਸੱਜਰ ਜਦੋਂ ਸੂਪੂਗੀ ਨਾ, ਭਾਵੇਂ ਮੰਦਾ ਆ ਜੇ, ਮੰਦੇ ਦਾ ਪਿਓ ਆ ਜੇ, 1.5 ਲੱਖ ਦੀ ਕੱਟੀ ਅਸੀਂ ਆਪ ਲਿਆਵਾਂਗੇ ਅੱਧੇ ਮੁੱਲ ਚ ਮਤਲਬ ਕਿ।
ਠੀਕ ਆ। ਜਿੱਦਣ ਸੂਪੂਗੀ। ਅੱਛਾ। ਠੀਕ ਆ।
ਚਲੋ ਹੁਣ 80 ਦੀ ਵੀ ਨਹੀਂ, 75 ਦੀ ਵੀ ਹੁਣ ਦੇ ਦੇਣੀ ਆ।
ਹਾਂਜੀ।
ਜੇ ਕੋਈ ਵੀਰ ਭੈਣ ਭਰਾ ਲਊ, ਆਪਣੀ ਸਮਝ ਨਾ ਲਵੇ ਤੇ ਨਾ ਵੀ ਕੋਈ ਖੜੂ ਤਾਂ ਵੀ ਆਪਾਂ ਨੂੰ ਰੱਖ ਕੇ ਖੁਸ਼ ਆ।
ਠੀਕ ਆ।
ਚਲੋ ਤੁਸੀਂ ਆ ਮੁੰਡਿਆਂ ਦੇ ਹਿਸਾਬ ਨਾਲ ਪਾਤੀ ਆ ਕਾਲੇ ਸੀ। ਇਹ 70 ਦੀ ਦੇ ਦਾਂਗੇ।
ਅੱਛਾ ਅੱਛਾ। 70,000 ਦੀ ਕੱਟੀ।
ਹਾਂ ਨਾ 70 ਪੱਕੀ, 70,000 ਤੋਂ ਘੱਟ ਨਾ ਦੇਣੀ ਆ
ਪਰ ਝੋਟੀ ਵੱਡੀ ਆ ਵੀਰ।
ਅੱਛਾ।
ਤੇ ਨਾ ਮੇਰਾ ਵੀਰ ਕੋਈ ਇਹਦੀ ਖੇਚਲ ਕਰੇ।
ਠੀਕ ਹੈ ਜੀ।
ਬਾਕੀ ਹਰਿਆਣੇ ਦੀ ਨਾ ਤੋਂ ਤੁਸੀਂ ਜ਼ਿੰਮੇਵਾਰ ਆ, ਗੱਭਣ ਜਿਹੜੀ ਚੈੱਕ ਕਰਾ ਦੇਣੀ ਆ।
ਚਲੋ ਕੋਈ ਨਹੀਂ, 70 ਚ ਥੋੜਾ ਬਹੁਤਾ ਮਾਨ ਤਾਨ ਕਰ ਦਿਓ।
ਨਹੀਂ, 70 ਚੋਂ ਨਹੀਂ ਘੱਟ ਨਹੀਂ ਦੇਣੀ, 70 ਦੀ ਆ।
ਆਹਾ।
ਆਖੋ
ਆ ਝੋਟੀ ਪਹਿਲੇ ਸੂਏ ਕੋਲ 7 ਕਿਲੋ ਆ। ਇਹ ਸਾਡੇ ਕੋਲ ਡਰਨ ਦੀ ਆ ਓਏ।
ਠੀਕ ਹੈ ਜੀ।
ਇਹ ਥੋੜਾ ਡਰਦੀ ਇਦਾਂ ਵਿਖਾਲ ਦੇ ਨਾ ਖੋਲੀਏ।
ਇਹ ਪੁਰਾਣੀ ਬੜੀ ਆ।
ਇਹ ਡਰੀ ਜਾਂਦੀ ਥੋੜੀ ਜਿਹੀ।
ਇਹਨੂੰ ਵਿਖਾਲ ਦੇ ਇਦਾਂ ਹੀ।
ਇਹ ਤੋਰਦੇ ਫਿਰ ਤੋਰਦੇ।
ਨਹੀਂ ਤੁਰਨੀ ਝੋਟੀ, ਮੈਂ ਘੁੰਮ।
ਉਹ ਨਹੀਂ ਕਰਦੀ, ਤੋਰ ਦੂੰ। ਪਹਿਲੇ ਸੋ ਝੋਟੀ ਆ ਇਹ।
ਹਾਂ ਦੇ ਪਹਿਲੇ ਸੂਏ ਚਾਰ ਦੰਦ ਆ ਮੂੰਹ ਦੀ।
ਠੀਕ ਹੈ।
ਹਾਂ, ਇਹਦਾ ਜਵਾਕ ਮਰ ਗਿਆ, ਡਰਦੀ ਆ। ਥਣਾਂ ਥੁਣਾ ਦੀ ਪੂਰੀ ਗਰੰਟੀ ਓਕੇ ਆ।
2 ਮਹੀਨਿਆਂ ਦੀ ਸੂਈ ਆ, ਬੱਚਾ ਇਹਦਾ ਹੈ ਨਹੀਂ ਆ, ਮਰਿਆ ਵਾ।
ਠੀਕ ਹੈ।
ਇੱਕ ਟਾਈਮ ਪਹਿਲਾਂ ਦੋਵਾਂ ਟਾਈਮ ਟੀਕੇ ਚੋਂਦੇ ਰਹੇ ਆ, ਹੁਣ ਇੱਕ ਟਾਈਮ ਟੀਕੇ ਤੇ ਤੇ ਇੱਕ ਟਾਈਮ ਭਾੜੇ ਚ ਮਿਲਣ ਡਈ ਆ।
ਇੱਕ ਟਾਈਮ ਠੀਕ ਹੈ ਤੇ ਇੱਕ ਟਾਈਮ ਭਾਰੇ ਦੀ।
ਇੱਕ ਟਾਈਮ ਭਾੜੇ ਤੇ ਮਿਲਣ ਡਈ ਆ।
ਪੂਰੀ ਜਾਨ ਵਾਲੀ ਝੋਟੀ ਦਾ।
ਤੇ ਝੋਟੀ ਵੇਖ ਜਾਤ ਕਿੰਨੀ ਆ।
ਤੇ ਦੁੱਧ ਕਿੰਨਾ ਜੋ?
ਬਾਕੀ ਇੱਧਰ ਦੀ ਆ।
ਦੁੱਧ 7 ਕਿਲੋ।
ਠੀਕ ਹੈ।
ਆਪਾਂ ਸਿੰਗ ਕੁੰਡਾ ਵੇਖ ਕੇ ਆਖਦੀ ਉਧਰ ਦੀ, ਉਹਦੀ ਹੈ ਇੱਧਰ ਦੀ ਆ।
ਇਹ ਇੱਧਰ ਦੀ ਹੈ।
ਇੱਧਰੋਂ ਲਈ ਆ, ਇੱਧਰ ਦੀ ਆ।
ਠੀਕ ਆ।
ਹਾਂਜੀ, ਤੇ ਮੁੱਲ ਇਹਦਾ ਵੱਡਾ ਨਹੀਂ ਕਰਨਾ, ਮੁੱਲ ਇਹਦਾ ਨਿੱਕਾ ਕਰ ਦੇਣਾ ਵਾ।
ਹਾਂਜੀ, ਦੱਸੋ।
ਜੇ ਕੋਈ ਚੰਗੀ ਲੱਗੂ ਵੀਰ ਭੈਣ ਭਰਾ ਲੈ ਜੂ।
60 ਦੀ ਦੇ ਦਾਂਗੇ ਹੁਣ।
55,000 ਹੀ ਦੇ ਦਾਂਗੇ। ਹਾਂ ਨਾ ਪੱਕੀ 55,000 ਦੇ ਦਾਂਗੇ।
55,000 ਦੀ।
ਆ ਵੱਛੀਆਂ ਖਾਲ ਖੋਲ ਕੇ ਹੁਣ।
ਠੀਕ ਹੈ ਜੀ।
ਹਾਂਜੀ,
ਆਹ ਵੱਛੀ ਦਾ ਜਵਾਕ ਹੈ ਨਹੀਂ, ਦੁੱਧ ਤੇ ਕੋਈ 12 ਕਿਲੋ ਲੀਟਰ ਨਾਲ ਮਿਣ ਕੇ ਦੇਵਾਂ, ਪਹਿਲੇ ਸੂਏ ਆ।
ਪਹਿਲੇ ਸੂਏ।
ਰੱਸੀ ਪਾ ਕੇ ਚੋਈ ਦੀ ਆ, ਸੀਲ ਠੰਡੀ ਬੜੀ ਆ। ਪਹਿਲਣ ਵੱਛੀ ਆ ਇਹ, ਦੁੱਧ ਤੇ ਕੋਈ 12 ਕਿਲੋ ਲੀਟਰ ਵਾਲਾ ਮਿਣ ਕੇ ਦੇਵਾਂਗੇ ਪਾਣੀ ਵਰਗਾ।
12 ਕਿਲੋ ਦੁੱਧ ਪਹਿਲਾ ਸੂਆ।
ਪੂਰੀ ਵੇਖ ਕੇ ਤਾਂ ਗੇਂਦ ਵਰਗੀ, ਬੱਚਾ ਮਰ ਗਿਆ ਦਾ।
ਠੀਕ ਹੈ ਜੀ।
ਕੋਈ ਤੋਕੜ ਨਾ ਗਣੇ ਇਹਨੂੰ ਵੀ ਸੇਵਾ ਸਿਰ ਤੋਂ ਉਹਦੇ ਸੱਜਰ ਆ ਬੈਠ।
ਸੂਈ ਥੋੜੇ ਚਿਰ ਦੀ ਆ, ਇਹ ਨਹੀਂ ਮੈਨੂੰ 6 ਮਹੀਨੇ ਹੋ ਗਿਆ, 5 ਹੋ ਗਿਆ, ਨਹੀਂ।
ਹਾਂਜੀ ਹਾਂਜੀ।
ਦੋ ਮਹੀਨੇ ਅੰਦਰ ਹੀ ਆ ਜੀ, ਦੋ ਅੰਦਰ ਹੀ ਆ ਜੀ, ਆ ਦੋ ਅੰਦਰ ਹੀ ਆ।
ਦੋ ਨਹੀਂ ਹੋਏ, ਦੋ ਨਹੀਂ ਹੋਏ।
ਚਲੋ 2 ਮਹੀਨੇ ਤੋਂ ਅੰਦਰ ਹੀ ਆ, ਪਰ 2 ਮਹੀਨੇ ਕੋ ਮੰਨ ਕੇ ਚੱਲੇ, 2 ਮਹੀਨੇ ਮੰਨ ਕੇ ਚੱਲੇ ਵੱਛੀ ਨੂੰ।
ਠੀਕ ਹੈ ਜੀ।
12 ਕਿਲੋ ਦੁੱਧ ਲੀਟਰ ਵਾਲਾ ਪਾਣੀ ਵਰਗਾ।
ਠੀਕ ਹੈ, ਦੱਸੋ ਰੇਟ।
ਵੇਖ ਕਿੰਨਾ ਫੁੱਟ। ਹਾਂਜੀ, ਰੇਟ ਇਹਦਾ ਵੀਰ ਜਿੰਨਾ ਮਰਜ਼ੀ ਕਰੀਏ 28,000 ਦੇ ਦਾਂਗੇ।
28,000 ਦੀ।
ਹਾਂ,
24,000 ਦੀ ਵੱਛੀ ਦੇ ਦਾਂਗੇ, ਹਾਂ ਨਾ ਪੱਕੀ ਏ 24,000 ਦੇ ਦਾਂਗੇ।
24,000 ਦੀ।
12 ਤੋਂ 24, 12 ਕਿਲੋ ਤੇ ਮਿਣ ਕੇ ਦੇਵਾਂਗੇ ਲੀਟਰ ਨਾਲ ਆਪਣੇ ਘਰ।
2 ਕਿਲੋ ਥੱਲੇ ਜਾਂਦੇ
ਠੀਕ ਹੈ ਜੀ।
ਆਹ ਤੋਕੜ ਕੱਪੜਿਆ ਜਲਸੀ ਵੈੜ
ਕੋਈ ਲਾ
ਟੋਕੜ ਗੱਬਣ।
ਐਦਾਂ ਮਾਰ ਲੈ ਬਾਜਾ ਮਾਰ
ਸੀਲ ਠੰਡੀ ਬੜੀ ਆ, ਇਦਾਂ ਹੀ ਬਹਿ ਜਾ ਭਾਵੇਂ। ਆਹੋ ਜਲਸੀ ਆ, ਤੋਕੜਾਂ
ਜਰਸੀ ਠੰਡੀ ਬੜੀ ਆ।
ਠੀਕ ਹੈ ਜੀ।
ਕੱਪੜਾ ਸਗੋਂ ਨਾ।
ਮਾੜੇ ਜਿਹੇ ਨਾ ਇੱਕ ਥਾਂ ਤੇ ਮਾੜੇ ਦੋ ਨਾਲ ਵੇਖੋ, ਥਾਂ ਥੁਣਾ ਸਾਫ ਆ, ਬਾਕੀ ਵੇਖੋ ਚੈੱਕ ਕਰ ਲਓ, ਥਾਂ
ਠੀਕ ਹੈ। ਠੀਕ ਹੈ।
ਠੰਡੀ
ਥੁਣੇ ਸਾਫ ਆ।
ਠੀਕ ਹੈ ਜੀ।
ਥਾਂ ਕੇ ਚ ਭੂਰ ਨਹੀਂ, ਛੱਟਾ ਨਹੀਂ, ਪੋਲੀ ਪੋਟੀ ਦਾਲ ਉਗੜ ਗਈ ਆ।
ਠੰਡੀ ਆ ਬਾਕੀ ਜਲਸੀ। ਚੌਥਾ ਮਹੀਨਾ ਲੱਗਾ ਨਾ, ਪੰਜਵਾਂ, 4 ਮਹੀਨੇ ਹੋ ਗਏ, ਪੰਜਵਾਂ ਲੱਗਾ ਇਹਨੂੰ।
ਪੰਜਵਾਂ ਚਾਰ ਹੋ ਗਏ, ਇਹਨੂੰ ਪੰਜਵਾਂ ਜਾਣ ਡਿਆ ਵਾ।
ਠੀਕ ਹੈ ਜੀ, ਚੈੱਕ ਪਾਸ।
ਚੈੱਕ ਪਾ ਟਰੈਕਟਰ ਕੋਈ ਲਿਆ ਕੇ ਆਪਣਾ ਚੈੱਕ ਕਰਾਵੇ, ਤਸੱਲੀ ਕਰਾਵੇ। ਦੁੱਧ ਇਹਦਾ ਹੋਊਗਾ 12 ਕਿਲੋ ਲੀਟਰ ਵਾਲਾ,
ਹਾਂਜੀ।
ਠੰਡਾ ਕਰਦੀ,
ਠੰਡਾ ਕਰਕੇ, ਠੰਡਾ ਕਰਕੇ ਜਿਹੜਾ 12 ਕਿਲੋ, ਕੋਈ ਰੱਸੀ ਨਹੀਂ ਪਾਉਣੀ, ਕੋਈ ਪਹਾੜਾ ਨਹੀਂ ਪਾਉਣਾ।
ਕੋਈ ਭਾੜਾ ਨਹੀਂ ਪਾਉਣਾ। ਜਰਸੀ ਵੱਡੀ ਪੰਜਾਬ ਵਾਲੀ।
ਠੀਕ ਹੈ ਜੀ। ਇਹ ਸੂਆ ਕਿੰਨਾ ਆ ਗਿਆ?
ਪਰ ਇੰਨੇ ਸੂਆ ਪਹਿਲਾਂ ਹਰਕਾ ਸੂਈ, ਦੂਜੇ ਗਾਂ ਸੂਣਾ।
ਹਾਂਜੀ, ਠੰਡੀ ਧੀਰੀ, ਚਵਾ ਪਸਮਾ ਇੱਕ ਨੰਬਰ ਦਾ।
ਠੀਕ ਹੈ ਜੀ।
ਠੰਡੀ ਧੀਰੀ ਵੈੜ ਚੰਗੀ ਆ ਕੇ ਵੈੜ ਇਹ ਗਾਈ ਨਹੀਂ ਬੁੱਢੜ ਕਰੀ ਜਾਂਦੀ, ਭਾਵੇਂ ਸੱਜਰ ਲੱਗੇ ਤੇ ਭਾਵੇਂ ਤੋਕੜ ਦਾ ਹੀ ਏ।
ਠੀਕ ਹੈ ਜੀ। ਤੇ ਦੱਸੋ ਰੇਟ।
ਹਾਂ, ਇਹਦਾ ਰੇਟ ਜਿੰਨਾ ਮਰਜ਼ੀ ਕਰੀਏ ਦੇ ਦਾਂਗੇ 36,000 ਦੇ ਦਾਂਗੇ ਤੁਹਾਨੂੰ ਜਾਇਜ਼ ਮੁੱਲ ਦਾ।
32,000 ਦੀ ਦੇਣਾ ਨਾ, 32,000 ਦੀ ਦੇਣਾ।
32,000 ਦੀ। ਠੀਕ ਹੈ ਜੀ।
12 ਕਿਲੋ ਤੋਂ ਸੱਜਰਾ ਜਨਾ।
ਦੁੱਧ 12 ਕਿਲੋ ਮਿਣ ਕੇ ਲਵੇ ਕੋਈ।
ਹਾਂਜੀ।
4 ਮਹੀਨੇ ਹੋ ਗਏ ਪੰਜਵਾਂ ਜਾਣ ਡਿਆ, ਚੈੱਕ ਪਾਸ ਆ।
ਠੀਕ ਹੈ।
ਜਿਹਨੇ ਮੇਰੇ ਵੀਰ ਭਰਾ ਕੇ ਸੌਦਾ ਕਰਨਾ ਵਾ, ਚੈੱਕ ਕਰਾ ਲੇ, ਜੇ ਨਹੀਂ ਇੱਕ ਹਫ਼ਤੇ ਤੱਕ ਘਰ ਚੈੱਕ ਕਰਾ ਲੇ, ਜੋ ਖਾਲੀ ਹੋਵੇ ਤੇ ਉਹਦੇ ਜ਼ਿੰਮੇ ਰਹੀ ਕਿਰਾਇਆ ਸਾਡਾ ਹੋਣ ਜਾਂਦਾ।
ਹਾਂਜੀ। ਠੀਕ ਠੀਕ ਹੈ।
ਜਿੱਥੇ ਮਰਜ਼ੀ ਜੇ ਵੱਛੀ ਖਾਲੀ ਆ ਫੇਰ ਕਿਰਾਇਆ ਸਾਡਾ ਹੋਣ ਜਾਂਦਾ।
ਆ ਵੇ ਇੱਧਰ ਕੱਟੀ ਚੁੰਗਣ ਦੀ ਵੈੜ ਨੂੰ, ਕਿੱਡੀ ਸੀਲ ਤਿਆਰ ਹੀ ਇਹ ਤਿਆਰ ਹੀ
ਉਹ ਵੱਛੀ ਆ ਗੱਬਣ ਜੀ ਵੱਛੀ, ਇਹ ਵੀ ਹੁਣੀ ਆਈ ਸਾਡੇ ਕੋਲ ਜੀ।
ਠੀਕ ਹੈ।
ਸੀਲ ਠੰਡੀ ਆਵੇ ਇੱਧਰ ਇੱਦਾਂ ਬਹਿ ਭਾਈ, ਕੋਈ ਗੱਲਬਾਤ ਨਹੀਂ।
ਗੱਬਣਾ ਤੇ ਦੋ ਤਿੰਨ ਪਾਉਣੀਆਂ ਸੀ, ਤੋਕੜਾਂ ਬਾਕੀ ਵਿੱਚ ਵਾੜਾ ਮੇਗੀਆਂ ਤੋਕੜਾਂ ਗੱਬਣਾ।
ਠੀਕ ਹੈ, ਠੀਕ ਹੈ।
ਹਾਂ, ਦੋ ਤਿੰਨ ਪਾਉਣੀਆਂ ਉਦਾਂ ਜਾਣਾ ਤੋਕੜਾਂ ਗੱਬਣਾ ਅੱਜ ਵੀ ਜਾਂਦੀ ਉਹ ਪਰੇ ਗੱਲ ਵੀ ਜਾਂਦੀ ਉਹ
ਆ ਵੇਖ ਕਿੱਦਾਂ ਇੱਧਰ ਵੇ ਸੀਲ ਬੜੀ ਇਹਦੀ, ਉਦਾਂ ਪਿੱਛੋਂ ਤੇ ਬੜੀ ਗਰੰਟੀ ਹੈ ਜੀ, ਪਰ ਦੁੱਧ 20 ਕਿਲੋ ਦਊਗੀ, ਬਹੁਤਾ ਤਾਂ ਨਹੀਂ।
ਠੀਕ ਹੈ ਜੀ।
ਹਾਂ, ਦੂਜਾ ਸੂਆ ਵਾ, ਵੱਡੀ ਗੋਗੜ ਵਾਲੀ ਆ ਵੱਛੀ, ਵੇਖ ਕਿੱਦਾਂ ਗੱਡੀ ਗੁੱਡੀ ਵਾਲੇ ਬੰਨੇ ਸਾਰੇ ਬੰਨੇ ਚੱਲਦੀ ਏ।
ਦੂਜੇ ਸੂਏ ਸੂਣੀ।
ਸਵਾਪ ਸਮਾ ਥਣਾ ਦੀ ਪਿੱਛੇ ਦੀ ਗਰੰਟੀ ਹੋਊਗੀ। ਐਦਾਂ ਬਹਿ ਭਾਵੇਂ ਥੱਲੇ ਦੇ ਆਵੇ ਵੇਖ ਇੱਧਰ। ਇੱਦਾਂ ਬਹਿ ਥੱਲੇ ਦੇ ਭਾਵੇਂ।
ਠੀਕ ਹੈ ਜੀ। ਇਹ ਟਾਈਮ ਕਿੰਨਾ ਕੁ ਲਾਜੂ ਜੀ?
ਇਹ ਵੀਰ ਅਜੇ ਦਿਨ 10 ਲੈ ਜਾਣਾ, ਦਿਨ 10 ਲੈ।
ਲੈ ਜਾਣੀ।
ਗੱਡੀ ਗੁੱਡੀ ਸਾਰੇ ਬੰਨੇ ਚੱਲਦੀ, ਵਿਕਰੀ ਜਾ ਗਈ।
ਵੱਡੀ ਹੈ ਵੈੜ,
ਵੱਡੀ ਆ ਵੱਛੀ, ਗੋਗੜ ਵਾਲੀ ਆ ਕਿ ਬਾਕੀ
ਬਾਕੀ ਦੁੱਧ ਵੀ ਸਾਨੂੰ 20 ਕਿਲੋ ਦੀ ਗਰੰਟੀ ਮਿਲੀ ਪਿੱਛੋਂ, 20 ਕਿਲੋ ਦੀ ਗਰੰਟੀ ਪਿੱਛੋਂ ਮਿਲੀ ਫੁੱਲ ਦੀ।
ਉਦਾਂ ਉਹ ਤੇ ਵੱਧ ਆਂਦੇ 20 ਕਿਲੋ ਕੱਢੂਗੀ।
ਠੀਕ ਹੈ ਜੀ।
ਹਾਂਜੀ,
ਤੇ ਲਾਂਗੜੀਆਂ ਵੱਛੀ ਵੇ
ਵੱਡੀ ਆ, ਕੱਦ ਵਜਨ ਵਾਲੀ ਗੋਗੜ ਵਾਲੀ ਆ ਕੇ, ਨਿੱਕੀ ਜਿਹੀ ਨਹੀਂ ਆ।
ਮੇਰੇ ਕੋਲ ਨਾ ਹੋ ਚਾਰ ਸਾਹਿਬ ਵਾਧੇ ਹੁੰਦੀ ਘੱਟ ਹੁੰਦੀ, ਆਪੇ ਕਿਸੇ ਸੂਤਰਾ ਉਹਦੇ ਲੈ ਜਾਊਗੇ।
ਹਾਂ ਚਲੋ ਆਪੇ ਕੋਈ ਗੱਲ ਨਹੀਂ,
ਗਾਈਆਂ ਦੇ ਕਿਹੜੇ ਗਾਈਆਂ ਵੀ ਮਈਆਂ ਦੇ ਬਰਾਬਰ ਹੋਈਆਂ ਵਾ। ਮੁੱਲ ਕਹਿੰਦੇ ਗਾਈਆਂ ਦੇ ਕਿੱਦਾਂ ਦੀ ਵੱਛੀ ਵੇ, ਹੀਰੇ ਵਰਗੀ।
ਤੇ ਦੱਸੋ ਫਿਰ।
ਇਹਦਾ ਰੇਟ ਵੀ ਜੇ ਤੇ ਹੋਵੇ ਹੁਣ ਥੋੜੀ ਕਿ ਚਲੋ ਤਿਆਰ ਦਿਨ 10 ਖੜਦੀ ਆ, 10 ਦਿਨਾਂ ਦੀ ਕੋਈ ਗੱਲ ਨਹੀਂ, ਗਾਈ ਵਿਕਦੀ 10 ਦਿਨਾਂ ਦੀ।
ਹਾਂਜੀ।
ਉਦਾਂ ਹੁਣ ਤੇ ਭਾਵੇਂ ਵੇਚਦੀ ਆ 75 ਦੀ, ਕੋਈ 75 ਨਹੀਂ ਇਹਦਾ ਕਰਨਾ, ਕੋਈ 70 ਨਹੀਂ, ਇਹ 60,000 ਦੀ ਨਹੀਂ।
ਹਾਂਜੀ। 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 ਠੀਕ ਹੈ ਜੀ।
ਹਾਂ, ਪਰ ਵੱਡੀ ਹੈ।
ਨਾ 60 ਨਾ 55 ਦੇ ਦੇਣੀ ਆ, ਚਲੋ ਫੇਰ ਆ ਜਾਣਗੀਆਂ। ਅੱਜ ਹੀ ਹਲਕੋਣੀ ਆਈ ਆ।
ਹਾਂਜੀ।
ਇਹ 50,000 ਦੀ ਬੈੜ ਪੱਕੀ ਦੇਣੀ ਆ।
ਪਰ ਵੇਖ ਲੈ ਕਿੱਡੀ ਕਿੱਡੀ ਵੈੜ ਵੇਖ ਕੇ
50,000 ਦੀ।
ਵੱਡੀ ਵੈੜ ਜੀ ਵੇਖ ਲਓ, ਸੀਲ ਠੰਡੀ, ਥਣਾਂ ਦੀ ਗਰੰਟੀ ਹੋਊਗੀ।
ਠੀਕ ਹੈ।
ਥਣਾ ਦੀ ਪਿੱਛੇ ਦੀ ਵੀ
ਜੇ ਕੋਈ ਆਣ ਕੇ ਲੈ ਜਾਂਦਾ ਟਿੱਪ ਕੇ ਲੈ ਜੇ,
ਤੇ ਬਗਲ ਆਏ।
ਠੀਕ ਹੈ ਜੀ।
ਟਿੱਪ ਕੇ ਲੈ ਜੇ।
ਵੱਡੀ ਵੈੜ ਹੈ, ਬਾਕੀ ਨਿੱਕੀ ਲੱਗਣੇ ਮੈਨੂੰ ਗੋਗੜ ਵਾਲੀ ਆ।
ਤੇ ਬਾਕੀ ਉਹ ਸਾਰੇ ਵੀਰ ਭੈਣ ਭਰਾਵਾਂ ਦੀ ਇਹੋ ਬੇਨਤੀ ਆ
ਹਾਂਜੀ,
ਹਾਂਜੀ।
ਕਿ ਸੂਇਆ ਸਵਾਇਆ ਮਾਲ ਜਿਹੜਾ ਵਾ ਉਹਨੂੰ ਚੋ ਚਵਾ ਕੇ ਗੱਭਣ ਨੂੰ ਪਾਸ ਕਰਕੇ ਲਾ ਜਾਓ, ਤੇ ਬਾਕੀ ਸਾਡੀ ਗਰੰਟੀ ਹੋਊਗੀ।
ਹਾਂਜੀ। ਹਾਂਜੀ। ਠੀਕ।
ਬਾਕੀ ਚੈਨਲ ਨੂੰ ਕਰੋ ਸਬਸਕ੍ਰਾਈਬ
ਤੇ ਵੱਧ ਤੋਂ ਵੱਧ ਤੁਹਾਡਾ ਸਹਿਯੋਗ ਪਿਆਰ ਤੇ
ਹਾਂਜੀ।
ਬਸ।
ਸਾਰੇ ਵੀਰ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ।
ਜੇ ਬਾਕੀ ਅਵਲ ਦੇ ਕੋਈ। ਹਾਂ, ਠੀਕ ਹੈ ਜੀ।
ਤੇ ਪਿੰਡ ਭੰਗਾਲੀ ਆ।
ਹਾਂਜੀ, ਠੀਕ।